ਕਿਸਾਨ ਮੋਰਚੇ ਵੱਲੋਂ ਅੱਜ ਸੋਲਾਂ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਸੀ।
ਕਰ ਰਹੀ ਹੈ, ਜਿਹਨੇ ਕਿ ਪਿਛਲੇ ਸਮੇਂ ਤੋਂ ਲੈ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਵੱਖ-ਵੱਖ ਤਬਕਿਆਂ ਨੂੰ ਆਪਣੀ ਤਾਨਾਸ਼ਾਹੀ ਦਾ ਸ਼ਿਕਾਰ ਬਣਾਇਆ।
ਅਸੀਂ ਸੰਗਰੂਰ ਦੇ ਬਰਨਾਲਾ ਕੈਂਚੀਆਂ ਵਿੱਚ ਖੜੇ ਹਾਂ, ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਕਿਸ ਤਰ੍ਹਾਂ ਆਮ ਲੋਕਾਂ ਦਾ ਵੀ ਇਹਨਾਂ ਨੂੰ ਵਧੀਆ ਸਮਰਥਨ ਮਿਲ ਰਿਹਾ। ਸਾਰੀਆਂ ਦੁਕਾਨਾਂ ਹਨ ਜੋ ਬਿਲਕੁਲ ਹੀ ਬੰਦ ਕਰ ਦਿੱਤੀਆਂ ਗਈਆਂ ਹਨ।
ਪਿਛਲਾ ਲੰਮਾ ਸਮਾਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਦਿੱਲੀ ਮੋਰਚਾ ਲਾਇਆ, ਸੰਘਰਸ਼ ਕੀਤਾ ਤੇ ਸਰਕਾਰ ਨੇ ਜੋ ਭਰੋਸਾ ਦਿੱਤਾ ਸੀ, ਉਹ ਭਰੋਸੇ ਤੋਂ ਭੱਜੀ ਸਰਕਾਰ।
ਅਲੱਗ-ਅਲੱਗ ਜਥੇਬੰਦੀ ਦੇ ਆਗੂ ਇੱਥੇ ਪਹੁੰਚੇ ਹਨ। ਤੁਹਾਨੂੰ ਸਾਹਮਣੇ ਤਸਵੀਰਾਂ ਦਿਖਾਵਾਂਗੇ ਕਿ ਆਟੋ ਯੂਨੀਅਨ ਨੇ ਆਟੋ ਬੰਦ ਕਰ ਦਿੱਤੇ ਹਨ ਅਤੇ ਰਸਤਾ ਰੋਕ ਰੱਖਿਆ ਹੈ। ਉਹਨਾਂ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਹੈ। ਇਸੇ ਤਰ੍ਹਾਂ ਹੀ ਕਿਸਾਨ ਵੱਡੀ ਗਿਣਤੀ ਵਿੱਚ ਅੱਜ ਬਰਨਾਲਾ ਕੈਂਚੀਆਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਨ ਵਾਸਤੇ ਆਏ ਹਨ ਅਤੇ ਇੱਕ ਧਰਨਾ ਦੇ ਰੱਖਿਆ ਹੈ, ਰੋਸ ਧਰਨਾ ਸੈਂਟਰ ਸਰਕਾਰ ਦੇ ਖਿਲਾਫ।
ਇਸੇ ਲਈ ਕਿ ਮਜਬੂਰਨ ਦੁਬਾਰੇ ਸੰਘਰਸ਼ ਕਰਨ ਦੇ ਵਾਸਤੇ ਤੇ ਚੱਲਣਾ ਪੈ ਰਿਹਾ ਗਾ। ਦੁਬਾਰੇ ਮਜਬੂਰ ਹੋ ਕੇ ਸਾਨੂੰ ਆਪਣੀਆਂ ਟਰਾਲੀਆਂ ਦੇ ਉੱਪਰ, ਟਰੈਕਟਰਾਂ ਦੇ ਉੱਪਰ
ਸਾਡੇ ਨਾਲ ਕੁਝ ਕਿਸਾਨ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣੀ ਸੱਤਾ ਪਾ ਕੇ ਦੁਬਾਰੇ ਮਜਬੂਰ ਹੋ ਕੇ ਦਿੱਲੀ ਵੱਲ ਨੂੰ ਕੂਚ ਕੀਤਾ ਗਾ, ਜੋ ਕਿ ਉੱਥੇ ਰਸਤੇ ਦੇ ਵਿੱਚ ਹਰਿਆਣਾ ਸਰਕਾਰ, ਮੋਦੀ ਦੇ ਮੋਦੀ ਸਰਕਾਰ ਤਾਨਾਸ਼ਾਹੀ ਰਵੱਈਏ ਨਾਲ ਉਹਨਾਂ ਤੇ ਤਸ਼ੱਦਦ ਢਾ ਰਹੀ ਹੈ, ਡਰੋਨਾਂ ਰਾਹੀਂ ਹਮਲੇ ਕਰ ਰਹੇ ਨੇਗੇ, ਜੋ ਕਿ ਬਹੁਤ ਹੀ ਨਿੰਦਣਯੋਗ ਹੈ।
ਇਹ ਇਕੱਲੇ ਕਿਸਾਨਾਂ ਦਾ ਧਰਨਾ ਜੀ, ਹੁਣ ਸਾਰੇ ਵਰਗ ਦਾ ਹੋ ਗਿਆ। ਮੰਨ ਲਓ ਵੀ ਜਿਵੇਂ ਆਪਣੇ ਟਰੱਕ ਡਰਾਈਵਰ ਭਾਈਚਾਰਾ ਸੀਗਾ, ਉਹ ਗਰੀਬ ਆਦਮੀ ਕੋਈ ਵੀ ਆਪਦਾ ਪੇਟ ਪਾਲਦਾ ਤੇ ਬੱਚੇ ਪਾਲਦਾ ਹੈ। ਉਹਨਾਂ ਤੇ ਦੇਖ ਮੋਦੀ ਨੇ ਕਾਨੂੰਨ ਕਰਿਆ ਵੀ ਜੇ ਸੋਤੋਂ ਕੋਈ ਐਕਸੀਡੈਂਟ ਹੁੰਦਾ ਹੈ ਵੀ ਤੁਸੀਂ ਉਹਨੂੰ ਨਹੀਂ ਚੱਕਦੇ ਤਾਂ ਤੁਹਾਡੇ ਤੇ ਤੁਹਾਨੂੰ ਦਸ ਸਾਲ ਦੀ ਸਜ਼ਾ, ਸੱਤ ਸੱਤ ਲੱਖ ਰੁਪਇਆ ਜੁਰਮਾਨਾ।
ਸੋ ਇਸੇ ਤਰ੍ਹਾਂ ਜਿਹੜੇ ਕਾਨੂੰਨ ਲੈ ਕੇ ਆ ਰਹੀ ਹੈ ਮੋਦੀ ਸਰਕਾਰ ਨਿੱਤ ਨਵੇਂ, ਜੋ ਕਿ ਛੋਟੇ ਕਾਰੋਬਾਰੀਆਂ ਨੂੰ ਦੱਬਣ ਦੇ ਲਈ, ਤਾਂ ਛੋਟਾ ਕਿਸਾਨ ਜਾਂ ਮਜ਼ਦੂਰ ਆ ਜਾਂ ਮੁਲਾਜ਼ਮ ਨੇ।
ਉਹਨਾਂ ਨੇ ਡਰਾਈਵਰਾਂ ਨੇ ਕਿਹਾ ਵੀ ਜੇ ਅਸੀਂ ਇੱਥੋਂ ਨਹੀਂ ਛੱਡ ਕੇ ਭੱਜਦੇ ਤਾਂ ਸਾਨੂੰ ਲੋਕ ਕੁੱਟ ਕੇ ਮਾਰ ਦਿੰਦੇ ਨੇ ਵੀ। ਪਰ ਜਿਹੜਾ ਐਕਸੀਡੈਂਟ ਹੈ ਉਹ ਕਿਸੇ ਦੇ ਕੋਈ ਜਾਣ ਕੇ ਨਹੀਂ ਕਰਦਾ, ਉਹ ਕੋਈ ਕੁਦਰਤੀ ਦੇਣ ਹੁੰਦੀ ਹੈ, ਕੋਈ ਪਰਮਾਤਮਾ ਦੀ ਕੋਈ ਕਰੋਪੀ ਹੁੰਦੀ ਹੈ, ਉਹ ਕਿਸੇ ਦੇ ਵੱਸ ਨਹੀਂ।
ਜਿਵੇਂ ਕਿ ਗੱਲ ਕਰ ਲਈਏ ਟਰਾਂਸਪੋਰਟ ਦੀ ਗੱਲ ਕਰ ਲਈਏ, ਜਿਵੇਂ ਕਿ ਅਸੀਂ ਪੀਆਰਟੀਸੀ ਪਨਬੱਸ ਦੇ ਮੁਲਾਜ਼ਮ ਆ, ਸਾਨੂੰ ਬੱਸਾਂ ਦੀ ਬਹੁਤ ਘਾਟ ਹੈ,
ਇਹਨਾਂ ਨੇ ਜੇ ਕਾਨੂੰਨ ਬਣਾਇਆ ਦਸ ਲੱਖ ਰੁਪਇਆ, ਸੱਤ ਲੱਖ ਰੁਪਇਆ ਤੇ ਦਸ ਲੱਖ ਦਸ ਸਾਲ ਦੀ ਜਦੋਂ ਆਪਣੇ ਇਹ ਸਜ਼ਾ ਬੋਲੀ ਮੋਦੀ ਹਕੂਮਤ ਨੇ, ਪਰ ਇਹਦੇ ਵਿੱਚ ਬਹੁਤ ਮੰਦਭਾਗੀ ਗੱਲ ਹੈ, ਉਹ ਦਸ ਦਸ ਹਜ਼ਾਰ ਤੇ ਕੰਮ ਕਰਦੇ ਨੇ, ਬਾਰਾਂ ਬਾਰਾਂ ਹਜ਼ਾਰ ਤੇ।
ਕਿਉਂਕਿ ਪੰਜਾਬ ਦੀ ਸਵਾ ਤਿੰਨ ਕਰੋੜ ਆਬਾਦੀ ਹੈ, ਜਿਹਦੇ ਲਈ ਜਿਹਦੀ ਢੋਆ ਢੁਆਈ ਲਈ ਘੱਟੋ ਘੱਟ ਦਸ ਹਜ਼ਾਰ ਬੱਸ ਦੀ ਲੋੜ ਹੈ।
ਉਹ ਵਿਚਾਰੇ ਕੀ ਕਰਨ ਜਦੋਂ ਉਹ ਅੰਦਰ ਵਗ ਉਹਨਾਂ ਦੇ ਬੱਚੇ ਕੌਣ ਪਾਲੂਗਾ?
ਜਦੋਂ ਕਿ ਬੱਸਾਂ ਪਨਬੱਸ ਤੇ ਪੀਆਰਟੀ ਦੇ ਵਿੱਚ ਸਿਰਫ ਫਲੈਟ ਕਿੰਨਾ ਬੱਸਾਂ ਦਾ?
ਇਹਦੇ ਤੇ ਵੀ ਕੋਈ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ, ਕਾਨੂੰਨ ਬਣਾ ਕੇ ਇਹ ਡਰਾਈਵਰਾਂ ਨੂੰ ਕੋਈ ਦੇਣਾ ਚਾਹੀਦਾ।
ਪੱਚੀ ਸੌ ਦਾ। ਪੱਚੀ ਸੌ ਬੱਸਾਂ ਦੇ ਨਾਲ ਤਿੰਨ ਸਵਾ ਤਿੰਨ ਲੱਖ ਲੋਕਾਂ ਨੂੰ ਕਿਵੇਂ ਢੋਇਆ ਜਾਊਗਾ?
ਫਿਰ ਸਰ ਇਹਨਾਂ ਨੇ ਤਾਂ ਹੀ ਡਰਾਈਵਰਾਂ ਨੇ ਅੱਕ ਕੇ ਕਿਹਾ ਵੀ ਅਸੀਂ ਤਾਂ ਗੱਡੀ ਚਲਾਉਣੀ ਬੰਦ ਕਰ ਦਿਆਂਗੇ। ਦੇਖੋ ਤੇਲ ਵੀ ਬੰਦ ਹੋਇਆ, ਗਰੀਬ ਨੂੰ ਤੰਗ ਕਰਨਾ।
ਮਜਬੂਰ ਹੋ ਕੇ ਸਾਨੂੰ ਸੰਘਰਸ਼ ਕਰਨੇ ਪੈਂਦੇ ਆ, ਸਾਨੂੰ ਸੜਕਾਂ ਤੇ ਉਤਰਨਾ ਪੈਂਦਾ।
ਬਾਕੀ ਤੁਸੀਂ ਆਹ ਹੋਰ ਦੇਖ ਲਓ, ਆਪਣੇ ਜਿੰਨੀ ਵੀ ਮਹਿੰਗਾਈ ਭੱਤਾ ਹੋ ਰਿਹਾ ਹੈ, ਕਿੱਥੋਂ ਸਿਲੰਡਰ ਕਿੱਥੇ ਤੱਕ ਭੇਜਤਾ, ਹਜੇ ਕਹਿੰਦਾ ਅੱਸੇ ਦਿਨ ਆਉਣਗੇ।
ਸਾਡੀ ਜਥੇਬੰਦੀਆਂ ਵੱਲੋਂ ਮੰਗ ਕੀਤੀ ਜਾਂਦੀ ਆ ਵੀ ਬੱਸਾਂ ਪਾਓ, ਜਿਹਦੇ ਦੇ ਉੱਪਰ ਸਰਕਾਰ ਆ ਨਹੀਂ ਰਹੀ ਗੱਲ ਤੇ।
ਬਾਕੀ ਜਿੰਨਾ ਚਿਰ ਸਾਡੀਆਂ ਉਹ ਮੰਗਾਂ ਰਹਿੰਦੀਆਂ ਲਮਕ ਰਹੀਆਂ ਨੇ, ਉਹ ਸਾਨੂੰ ਨਹੀਂ ਦੇਣਗੇ, ਅਸੀਂ ਵਾਪਸ ਨਹੀਂ ਆਵਾਂਗੇ।
ਪਿਛਲੇ ਦਿਨੀ ਵੀ ਸਾਡੀ ਮੀਟਿੰਗ ਹੋਈ ਹੈ ਸਰਕਾਰ ਦੇ ਨਾਲ ਵੀ ਜੋ ਸਾਨੂੰ ਬੱਸਾਂ ਨੇ ਨਵੀਆਂ ਪਾ ਕੇ ਦਿੱਤੀਆਂ ਜਾਣ, ਤਾਂ ਜੋ ਅਸੀਂ ਪੰਜਾਬ ਦੇ ਜੋ ਲੋਕ, ਆਮ ਲੋਕ ਨੇ,
ਜਦੋਂ ਸਾਨੂੰ ਕਾਲ ਸੱਦਾ ਆਊਗਾ ਤਾਂ ਸੰਯੁਕਤ ਮੋਰਚੇ ਦਾ ਅਸੀਂ ਤਿਆਰ ਬਰ ਤਿਆਰ ਹਾਂ।
ਸਰ, ਡੇਢ ਸੌ ਤੋਂ ਵੱਧ ਲਗਾਤਾਰ ਹਜ਼ਾਰਾਂ ਲੋਕਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਹੈਗਾ ਜੀ।
ਇਹਨਾਂ ਨੂੰ ਜੋ ਇਹਨਾਂ ਦੀ ਮੰਜ਼ਿਲ ਤੱਕ ਸਹੀ ਤਰੀਕੇ ਨਾਲ ਪਹੁੰਚਾਈਏ।
ਹੈਂ
ਪਰ ਸਰਕਾਰ ਉਹ ਲੀਹ ਤੇ ਆ ਨਹੀਂ ਰਹੀ,
ਡੇਢ ਸੌ ਤੋਂ ਵੱਧ ਲੋਕਾਂ ਨੂੰ ਉੱਥੇ ਜ਼ਖਮੀ ਕੀਤਾ ਜਾ ਰਿਹਾ ਹੈ,
ਹਾਂ,
ਬੱਸਾਂ ਪਾਉਣ ਬਾਰੇ ਕੋਈ ਖਿਆਲ ਹੀ ਹੈ ਨਹੀਂਗਾ,
ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ
ਸਾਰੇ
ਕਿਉਂਕਿ ਇਹ ਉਹੀ
ਰਹੇ ਨੇ।
ਸਰੇਆਮ ਜਿਹੜੇ ਡਾਕਟਰ ਦਵਾਈ ਦਿੰਦੇ ਨੇ ਉਹਨਾਂ ਨੂੰ ਵੀ ਧਮਕੀਆਂ ਦੇ ਰਹੇ ਮੋਦੀ ਸਰਕਾਰ।
ਨੀਤੀ ਆ ਜਾਂਦੀ ਹੈ ਵੀ ਜੋ ਜੋ ਬੱਸਾਂ ਘਟੀ ਜਾਣਗੀਆਂ, ਉਵੇਂ ਉਵੇਂ ਅਸੀਂ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ ਵੇਚ ਦਾਂਗੇ।
ਇਕੱਲੇ ਜ਼ਖਮੀ ਨਹੀਂ ਹੋਏ, ਜਿਹੜੇ ਡਾਕਟਰ ਦਵਾਈ ਦਿੰਦੇ ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਵੀ ਇਹਨਾਂ ਨੂੰ ਦਵਾਈ ਕਿਉਂ ਦਿੰਦੇ ਹੋ, ਸਾਡੇ ਨਾਲ ਐਡਾ ਜ਼ੁਲਮ ਕਰ ਰਹੀ ਹੈ, ਇਹ ਬਹੁਤ ਮੰਦਭਾਗੀ ਹੈ।
ਇੱਥੇ ਵੀ ਇਹ ਬੱਸਾਂ ਤੇ ਵੀ ਮੋਦੀ ਅੰਬਾਨੀ ਲਾਉਣ ਨੂੰ ਫਿਰਦਾ ਵੀ ਅਸੀਂ ਇਹਨਾਂ ਤੇ ਵੀ ਅੰਬਾਨੀ ਦਾ ਟੈਗ ਲਾ ਦਈਏ।
ਜਿਵੇਂ ਐਡੇ ਐਡੇ ਉੱਥੇ ਜਾ ਜਾ ਕੇ ਤਾਰਾਂ ਲਾਦੀਆਂ, ਇਹ ਤਾਂ ਮਤਲਬ ਪਾਕਿਸਤਾਨ ਬਾਰਡਰ ਨਾਲੋਂ ਵੀ ਵੱਡਾ ਕੰਮ ਕਰਤਾ।
ਤਾਂ ਜੋ ਮਜਬੂਰ ਹੋ ਕੇ ਅਸੀਂ ਪਿਛਲੇ ਦਿਨੀ ਸੰਘਰਸ਼ ਕੀਤਾ, ਉਹ ਸੰਘਰਸ਼ ਵਿੱਚੋਂ ਸਾਡੇ ਨੂੰ ਮੁੜ ਤੋਂ ਕੁਛ ਹੱਦ ਤੱਕ ਮੰਗਾਂ ਮੰਨੀਆਂ ਗਈਆਂ।
ਹਰੇਕ ਬੰਦੇ ਨੂੰ ਦਿੱਲੀ ਜਾਣ ਦਾ ਅਧਿਕਾਰ ਬਣਦਾ। ਸਾਡੇ ਲਈ ਕੋਈ ਰਫਲਾ ਨਹੀਂ, ਕੋਈ ਅਸਲਾ ਨਹੀਂ, ਅਸੀਂ ਤਾਂ ਇੱਕ ਸਿਰਫ ਉਹਨਾਂ ਤੋਂ ਸਾਡੀਆਂ ਜਿਹੜੀਆਂ ਉਹਨਾਂ ਨੇ ਮੰਗਾਂ ਮੰਨਣ ਉਹਦੇ ਬਾਰੇ ਗਏ ਤੇ ਜੇ ਇਹ ਨਹੀਂ ਮੰਨਣਗੇ ਸੰਯੁਕਤ ਮੋਰਚਾ ਕਾਲ ਦੇਣ ਵਾਲਾ, ਅਸੀਂ ਤਿਆਰ ਬਰ ਤਿਆਰ ਹਾਂ।
ਅਗਰ ਇਹੀ ਮਹਿਕਮੇ ਦੇ ਵਿੱਚ ਬੱਸਾਂ ਦੀ ਗਿਣਤੀ ਪੂਰੀ ਕੀਤੀ ਜਾਵੇ ਤਾਂ ਉਹ ਰੋਜ਼ਗਾਰ ਕਿਹਨੂੰ ਮਿਲਣਾ? ਪੰਜਾਬ ਦੇ ਨੌਜਵਾਨਾਂ ਨੂੰ ਮਿਲਣਾ।
ਅਸੀਂ ਜਿਹੜੇ ਉੱਥੇ ਸਾਡੇ ਕਿਸਾਨਾਂ
ਘੱਟੋ ਘੱਟ ਸੱਤਰ ਹਜ਼ਾਰ ਜਿਹੜਾ ਬੇਰੁਜ਼ਗਾਰ ਮੁਲਾਜ਼ਮ ਨੌਜਵਾਨ ਹੈ, ਉਹ ਇੱਥੇ
ਸਰ, ਦਿੱਲੀ ਦਿੱਲੀ ਵਿੱਚ ਵੀ ਸ਼ਾਂਤਮਈ ਤਰੀਕੇ ਨਾਲ ਧਰਨਾ ਦੇਣਾ ਸੀ, ਉੱਥੇ ਕਿਹੜਾ ਕੋਈ ਤੁਸੀਂ ਹੱਲਾ ਕਰਨਾ ਸੀਗਾ?
ਸਾਡੇ ਲਈ ਵੀ ਕੁਛ ਹੈ ਹੀ ਨਹੀਂ, ਅਸੀਂ ਕੋਈ ਸਰਕਾਰ ਨਾਲ ਲੜਾਈ ਨਹੀਂ ਕਰਨਾ ਚਾਹੁੰਦੇ।
ਨੌਕਰੀ ਕਰ ਸਕਦਾ, ਅਗਰ ਪੂਰੇ ਪ੍ਰੋਪਰ ਤਰੀਕੇ ਨਾਲ ਮਹਿਕਮੇ ਦੇ ਵਿੱਚ ਬੱਸਾਂ ਪਾਈਆਂ ਜਾਣ।
ਅਸੀਂ ਸਿਰਫ ਸਾਡੀਆਂ ਜਿਹੜੀਆਂ ਮੰਗਾਂ ਨੇ, ਅਸੀਂ ਮੰਗਾਂ ਆਪਦੀਆਂ ਮਨਾਉਣ ਖਾਤਰ ਮੰਗਾਂ ਦਾ ਮੰਨਿਆ ਨੇ, ਉਹਨੂੰ ਲਾਗੂ ਕਰਾਉਣ ਗਏ ਤੇ ਸਾਡੇ ਸਾਥ ਬਹੁਤ ਵੱਡਾ ਕੀਤਾ ਹੈ।
ਜੋ ਵੀ ਸਾਡੀ ਦਸ ਹਜ਼ਾਰ ਦੀ ਮੰਗ ਅਸੀਂ ਇਸੇ ਗੱਲ ਨੂੰ ਦੇਖਦੇ ਹੋਏ ਕੀਤੀ ਆ ਵੀ ਸਵਾ ਤਿੰਨ ਕਰੋੜ ਦੀ ਆਬਾਦੀ ਨੂੰ ਢੋਣ ਲਈ ਬੱਸਾਂ ਦੀ ਇੰਨੀ ਜ਼ਰੂਰਤ ਆ ਤੇ ਜੋ ਸਾਡੇ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਬਹੁਤ ਮੰਦਭਾਗੀ ਗੱਲ ਕਹਿਣਾ ਹੈ, ਮੋਦੀ ਸਰਕਾਰ ਨੂੰ ਇਹ ਕਰਨਾ ਨਹੀਂ ਚਾਹੀਦਾ ਸੀ। ਇੱਥੇ ਵੀ ਭਗਵੰਤ ਮਾਨ ਨੂੰ ਕਹਿਣਾ, ਜਿਹੜੇ ਉਹਦੇ ਪੰਜਾਬ 'ਚ ਡਰੋਨ ਸਿੱਟਦੇ ਨੇ, ਉਹ ਉਹਦੇ ਤੇ ਕੰਟਰੋਲ ਕਰਨਾ ਚਾਹੀਦਾ।
ਪਰ ਇਹ ਸਰਕਾਰਾਂ ਨੇ ਜੋ ਚੱਲਦੀਆਂ ਸੈਂਟਰ ਤੋਂ ਨੇ, ਸੈਂਟਰ ਦੇ ਕਹਿਣੇ ਤੇ ਚੱਲਦੀਆਂ ਨੇ, ਸੈਂਟਰ ਦੇ ਆਖੇ ਤੋਂ ਜੋ ਕੋਈ ਵੀ ਕਾਨੂੰਨ ਨੇ ਉਹ ਲੈ ਕੇ ਆਉਂਦੇ ਨੇ, ਸਾਡੇ ਦੇ ਮਾਰੂ ਕਾਨੂੰਨ ਲੈ ਕੇ ਆਉਂਦੇ ਨੇਗੇ, ਜਿਹਨੂੰ ਅਸੀਂ ਆਪਦੇ ਬਲ ਦੇ ਨਾਲ, ਆਪਦੇ ਜਜ਼ਬੇ ਨਾਲ, ਆਪਦੀ ਏਕਤਾ ਦੇ ਨਾਲ
ਜਿਵੇਂ ਉਧਰ ਪਾਕਿਸਤਾਨ 'ਚ ਆ ਕੇ ਇੱਧਰ ਨਸ਼ਾ ਸਾਡੇ ਤਸਕਰਾਂ ਦਾ, ਉਹ ਵੀ ਡਰੋਨ ਰਾਹੀਂ। ਬਾਕੀ ਤੁਸੀਂ ਦੇਖ ਲਓ ਕਿੰਨੀਆਂ ਸਰਕਾਰਾਂ ਆ ਗਈਆਂ, ਹਰੇਕ ਆ ਕੇ ਕਹਿੰਦਾ ਸੀ ਤੁਹਾਨੂੰ ਸਾਨੂੰ ਵੋਟਾਂ ਪਾਓ, ਨਸ਼ੇ ਦੇ ਖਿਲਾਫ ਕੋਈ ਨਹੀਂ ਬੋਲ ਰਿਹਾ। ਨੌਜਵਾਨ ਟੀਕੇ ਲਾ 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 ਕੇ ਮਰ ਰਹੇ ਨੇ। ਮੈਂ
ਸਰ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂਗੇ ਕਿ ਕਾਫੀ ਲੰਬੇ ਦਿਨ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਬਾਰਡਰ ਪਾਰ ਕਰਨ ਦਾ, ਲੇਕਿਨ ਕੀਤਾ ਨਹੀਂ ਜਾ ਰਿਹਾ।
ਅਸੀਂ ਸੰਘਰਸ਼ ਕਰਦੇ ਹਾਂ ਤੇ ਸਰਕਾਰ ਦਾ ਮੂੰਹ ਮੋੜਦੇ ਹਾਂ। ਸੋ ਇਸੇ ਲਈ ਜੋ ਭਾਰਤ ਬੰਦ ਦੀ ਕਾਲ ਵਿੱਧੀ ਆ ਸੋਲਾਂ ਦੀ, ਉਸ ਨੂੰ ਆਪਾਂ ਨੇ ਸਫਲ ਬਣਾਉਣ ਲਈ ਜਿਵੇਂ
ਕੀ ਲੱਗਦਾਗਾ ਕਿ ਹੋ ਪਾਊਗਾ ਜੀ?
ਸਾਨੂੰ ਕੀ ਗਾਹਾਂ ਜਾਣ ਦਾ ਸ਼ੌਂਕ ਨਹੀਂ, ਅਸੀਂ ਤਾਂ ਕਹਿੰਦੇ ਜੇ ਉੱਥੇ ਮੰਗਾਂ ਸਾਡੀਆਂ ਮੰਨ ਲੈਣ ਉੱਥੇ ਕਿਸਾਨਾਂ ਦੀਆਂ, ਅਸੀਂ ਵਾਪਸ ਆ ਜਾਂਗੇ ਇੱਥੋਂ।
ਅੱਜ ਇੱਥੇ ਆਪਾਂ ਇਕੱਠੇ ਹੋਏ ਆਂਗੇ, ਅੱਗੇ ਤੋਂ ਵੀ ਸਾਰੀਆਂ ਜਥੇਬੰਦੀਆਂ ਏਦਾਂ ਹੀ ਰਲ ਕੇ ਇਕੱਠੇ ਸੰਘਰਸ਼ ਕਰੀਏ ਤਾਂ ਜੋ ਸਰਕਾਰਾਂ ਨੂੰ ਪਤਾ ਲੱਗੇ, ਸਰਕਾਰਾਂ
ਤੁਹਾਡੇ ਜਥੇਬੰਦਕ ਆਗੂਆਂ ਦੀ ਗੱਲਬਾਤ ਚੱਲ ਰਹੀ ਉੱਪਰ ਹੀ?
ਸਾਡੇ ਨਿਰਭੈ ਸਿੰਘ ਢੁੱਡੀ ਕੇ ਸਾਡੇ ਜਿਹੜੇ ਸੂਬਾ ਪ੍ਰਧਾਨ ਨੇ, ਉਹ ਜਦੋਂ ਸਾਨੂੰ ਉਹਨਾਂ ਨੇ ਸੰਯੁਕਤ ਮੋਰਚੇ ਨਾਲ ਰਲ ਕੇ ਸਾਨੂੰ ਕਾਲ ਦੇਣਗੇ, ਤਿਆਰ ਬਰ ਤਿਆਰ ਹਾਂ।
ਦਾ ਆਪਾਂ ਮੂੰਹ ਭੰਨਵਾਂ ਜਵਾਬ ਦਈਏ, ਤਾਂ ਜੋ ਮੋਦੀ ਹਕੂਮਤ ਆ ਉਹਨੂੰ ਆਪਾਂ ਠੱਲ ਪਾਈਏ, ਤਾਂ ਜੋ ਆਪਾਂ ਆਪਣੇ ਜੋ ਹੱਕ ਨੇ ਉਹ ਲੈਣ ਦੇ ਵਿੱਚ ਕਾਮਯਾਬ ਹੋਈਏ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਜਦੋਂ ਕਾਲ ਦਿੱਤੀ ਜਾਵੇਗੀ ਤਾਂ ਇਹਨਾਂ ਵੱਲੋਂ ਦਿੱਲੀ ਨੂੰ ਕੂਚ ਕਰ ਲਿਆ ਜਾਵੇਗਾ।
ਸੋ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਪੀਆਰਟੀਸੀ ਅਤੇ ਪ੍ਰਾਈਵੇਟ ਬੱਸਾਂ ਵੀ ਬੰਦ ਕੀਤੀਆਂ ਗਈਆਂ ਹਨ। ਸਾਡੇ ਨਾਲ ਇੱਥੇ ਉਹਨਾਂ ਦੇ ਆਗੂ ਵੀ ਮੌਜੂਦ ਨੇ, ਗੱਲਬਾਤ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਾਥੀਆਂ ਦਾ, ਜਿਨ੍ਹਾਂ ਨੇ ਕਿ ਆਪਣੇ ਮਹਿਕਮੇ ਦੀਆਂ ਮੁਸ਼ਕਲਾਂ
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਡਿਪੂ ਪ੍ਰਧਾਨ ਸੰਗਰੂਰ।
ਵੀ ਦੱਸੀਆਂ ਨੇ। ਹੁਣ ਮੈਂ ਇੱਕ ਬੇਨਤੀ ਹੈ ਮੇਰੀ ਸਾਰਿਆਂ ਨੂੰ ਵੀ ਬੁਲਾਰਿਆਂ ਦੀ ਲਿਸਟ ਸੰਚਾਲਨ ਕਮੇਟੀ ਕੋਲੇ ਵੀ ਆਈ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਭਾਰਤ ਬੰਦ ਦੀ ਕਾਲ ਸੀ, ਹਰੇਕ ਵਰਗ ਵੱਲੋਂ ਸਾਥ ਦਿੱਤਾ ਜਾ ਰਿਹਾ, ਦੁਕਾਨਾਂ ਬੰਦ ਨੇ, ਬੱਸਾਂ ਬੰਦ ਨੇ ਜੀ?
ਜਿਨ੍ਹਾਂ ਜਿਨ੍ਹਾਂ ਬੁਲਾਰਿਆਂ ਨੇ ਬੋਲਣਾ ਉਹ ਸੰਚਾਲਨ ਕਮੇਟੀ ਕੋਲੇ ਲਿਸਟ ਜ਼ਰੂਰ ਦੇ ਦੇਣ ਆਪਣੀ, ਇਹ ਬੇਨਤੀ ਹੈ ਸਾਰੇ ਸਾਥੀਆਂ ਨੂੰ।
ਦੇਖੋ ਜੀ, ਜਿਹੜਾ ਹਿੱਟ ਐਂਡ ਰਨ ਦਾ ਕੇਂਦਰ ਸਰਕਾਰ ਕਾਨੂੰਨ ਲੈ ਕੇ ਆਈ ਆ, ਬੜਾ ਹੀ ਭਿਆਨਕ ਕਾਨੂੰਨ ਆ।
ਹੁਣ ਮੈਂ ਬੇਨਤੀ ਕਰਦਾ ਬਲਦੇਵ ਸਿੰਘ ਬਲਾਕ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ,
ਜੇ ਕੋਈ ਗੌਰਮੈਂਟ ਨੇ ਕੋਈ ਐਵੇਂ ਦੀ ਪਾਲਿਸੀ ਲਿਆਉਣੀ ਸੀ ਲੋਕਾਂ ਦੀ ਸੇਫਟੀ ਵਾਸਤੇ, ਤਾਂ ਉਹ ਇਸ ਤਰ੍ਹਾਂ ਲਿਆ ਸਕਦੇ ਸੀ ਵੀ ਕਿਤੇ ਦਸ ਦਸ ਜਾਂ ਪੰਜ ਪੰਜ ਕਿਲੋਮੀਟਰ 'ਤੇ ਕੈਮਰੇ ਲੱਗਦੇ, ਜਿਹਦੇ ਨਾਲ ਸਾਰੀ ਚੀਜ਼ਾਂ ਕੈਚ ਹੁੰਦੀਆਂ ਅਤੇ ਪਤਾ ਲੱਗਦਾ ਵੀ ਕਿਹੜੀ ਗੱਡੀ ਦਾ ਕਸੂਰ ਨਿਕਲਿਆ।
ਬਲਦੇਵ ਸਿੰਘ ਬਲਾਕ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ, ਉਹ ਤੋਂ ਅੱਗੇ ਮਾਸਟਰ ਪਰਮਾਦੇਵ ਜੀ, ਪਰਮਦੇਵ ਜੀ, ਸਰਕਲ ਸਟੀਲ ਸੁਸਾਇਟੀ ਪੰਜਾਬ, ਉਹ ਤਿਆਰ ਰਹਿਣ।
ਜੇ ਹੁਣ ਆਪਾਂ ਦਰਅਸਲ ਦੇਖਦੇ ਹਾਂ, ਸੜਕਾਂ 'ਤੇ ਰੋਡਾਂ 'ਤੇ ਚਲੇ ਜਾਂਦੇ ਹਾਂ, ਕਈ ਵਾਰ ਕੋਈ ਡਰਿੰਕ ਕੀਤਾ ਹੋਇਆ ਵਿਅਕਤੀ ਡਾਇਰੈਕਟ ਆ ਕੇ ਸਿੱਧੀ ਬੱਸ 'ਚ ਵੱਜਦਾ, ਉਹਦੇ 'ਚ ਬੱਸ ਦਾ ਕੋਈ ਕਸੂਰ ਨਹੀਂ ਜਾਂ ਟਰੱਕ ਦਾ ਕੋਈ ਕਸੂਰ ਨਹੀਂ, ਬਲਕਿ ਕਸੂਰ ਕਸੂਰ ਵਾਲੇ ਦਾ ਕਹਿਣ ਦੀ ਬਜਾਏ ਇੱਕ ਲਿਆ ਕੇ ਕਾਨੂੰਨ ਇਹਨਾਂ ਨੇ ਡਰਾਈਵਰਾਂ 'ਤੇ ਥੋਪਤਾ।
ਬਲਦੇਵ ਸਿੰਘ ਬਲਾਕ ਪ੍ਰਧਾਨ, ਟਾਈਮ ਸੱਤ ਮਿੰਟ। ਵੱਖ ਵੱਖ
ਡਰਾਈਵਰਾਂ 'ਤੇ ਤਾਂ ਪਹਿਲਾਂ ਹੀ ਕਾਨੂੰਨ ਇਹੋ ਜਿਹਾ ਥੋਪਿਆ ਗਿਆ ਕਿ ਜਿੱਦਾਂ ਤੁਸੀਂ ਦੇਖਦੇ ਹੋ, ਪਹਿਲਾਂ ਤੋਂ ਹੀ ਇਹੋ ਜਿਹਾ ਕਾਨੂੰਨ ਥੋਪਿਆ ਗਿਆ ਕਿ ਵੱਡੀ ਗੱਡੀ ਦਾ ਕਸੂਰ ਕੱਢਿਆ ਜਾਂਦਾ, ਚਾਹੇ ਉਹਦੀ ਗਲਤੀ ਹੋਵੇ ਚਾਹੇ ਨਾ ਹੋਵੇ।
ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆਹ ਨਵਾਂ ਲਿਆ ਕੇ ਥੋਪਤਾ ਵੀ ਦਸ ਸਾਲ ਦੀ ਸਜ਼ਾ ਤੇ ਦਸ ਲੱਖ ਜੁਰਮਾਨਾ।
ਸਤਿਕਾਰਯੋਗ
ਇਹਦਾ ਅਸੀਂ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ। ਇਹਦੇ ਲਈ ਜੇ ਸਾਨੂੰ ਹੋਰ ਵੀ ਲੰਮਾ ਜਾਣਾ ਪਿਆ, ਅਸੀਂ ਜਾਵਾਂਗੇ ਜੀ।
ਮੇਰੇ ਵੀਰਾਂ ਨੇ
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਦਾ ਜੋ ਸੱਦਾ ਹੈ ਭਾਰਤ ਬੰਦ ਦਾ, ਕਿੰਨਾ ਚਿਰ ਇਹ ਚੱਲੇਗਾ?
ਬਹੁਤ ਕੁਝ ਦੱਸਿਆ ਹੈ। ਆਪਾਂ ਲੰਬੇ ਸਮੇਂ ਤੋਂ ਹੀ ਲੜਾਈਆਂ ਲੜਦੇ ਤੁਰੇ ਆਉਂਦੇ ਆ,
ਭਾਰਤ ਦਾ ਬੰਦ ਦਾ ਸੱਦਾ ਸੰਯੁਕਤ ਕਿਸਾਨ ਮੋਰਚੇ, ਕੇਂਦਰੀ ਟ੍ਰੇਡ ਯੂਨੀਅਨਾਂ ਤੇ ਭਰਾਤਰੀ ਜਥੇਬੰਦੀਆਂ ਵੱਲੋਂ ਅੱਜ ਦੇ ਦਿਨ ਦਾ ਜਿਹੜਾ ਭਾਰਤ ਬੰਦ ਦਾ ਸੱਦਾ ਅੱਜ ਦੇ ਦਿਨ ਲਈ ਦਿੱਤਾ ਗਿਆ।
ਤਾਂ ਜੋ ਮੌਕੇ ਦੀ ਹਕੂਮਤ ਹੁੰਦੀ ਹੈ ਉਹ ਆਪਾਂ ਨੂੰ ਢਾਉਂਦੀ ਆ ਰਹੀ ਹੈ।
ਜੇਕਰ ਸੈਂਟਰ ਦੀ ਸਰਕਾਰ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ, ਤਾਂ ਜਿਹੜਾ ਉੱਥੇ ਕਿਸਾਨਾਂ ਨਾਲ ਜਿਹੜਾ ਤਸ਼ੱਦਦ ਕਰ ਰਹੇ ਨੇ, ਜੇ ਉੱਥੇ ਨਹੀਂ ਆਪਦੀ ਸਾਡੇ ਲਈ ਰਾਹ ਨਹੀਂ ਦਿੰਦੇ ਜਾਂ ਉੱਥੇ ਨਹੀਂ ਸਹੀ ਤਰੀਕੇ ਨਾਲ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ, ਤਾਂ
ਆਪਣੇ ਬਜ਼ੁਰਗਾਂ ਤੋਂ ਲੈ ਕੇ ਜੋ ਆਪਣੇ ਕੋਲ ਝੰਡਾ ਹੈ, ਝੰਡੇ ਦੇ ਵਿੱਚ ਨਸ਼ਾ ਹੈ, ਆਪਾਂ ਨੂੰ ਸਤਿਕਾਰਯੋਗ ਸਾਥੀਓ ਇਹੀ ਕੰਮ ਦਿੰਦਾ ਹੈ।
ਕੀ ਕੀ ਤੁਹਾਡੇ ਵੱਲੋਂ ਉੱਥੇ ਜਾਇਆ ਜਾਊਗਾ? ਤੁਹਾਡੀ ਤੁਹਾਡੀ ਯੂਨੀਅਨ ਵੱਲੋਂ ਕੀ ਤੁਹਾਡੀ ਯੂਨੀਅਨ ਵੱਲੋਂ ਉੱਥੇ ਆ ਕੇ ਸਮਰਥਨ ਕੀਤਾ ਜਾਵੇਗਾ?
ਇਹ ਆਪਣੀ
ਬਿਲਕੁਲ ਜੀ, ਦੇਖੋ ਅਸੀਂ ਕਿਸਾਨਾਂ ਦੇ ਹੀ ਪੁੱਤ ਹਾਂ।
ਲੋਹੇ ਦੀ ਲੱਠ ਹੈ।
ਜੇ ਸਾਨੂੰ ਉਹ ਚੀਜ਼ਾਂ ਨਾ ਮਨਜ਼ੂਰ, ਉੱਥੇ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਤਾਂ ਜਿੰਨੀਆਂ ਇੱਥੇ ਅੱਜ ਭਾਰਤ ਦੇ ਬੰਦ ਦੇ ਸੱਦੇ ਤੇ ਉਰੇ ਜਥੇਬੰਦੀਆਂ ਪਹੁੰਚੀਆਂ ਨੇ, ਅਸੀਂ ਵੱਡੀ ਦੀ ਵੱਡੀ ਗਿਣਤੀ ਲੈ ਕੇ ਦਿੱਲੀ ਨੂੰ ਜਾਵਾਂਗੇ ਜੀ।
ਸਰਕਾਰ ਦੇ ਨਾਲ ਲੜਨ ਦੇ ਲਈ ਮਜ਼ਬੂਤੀ ਇੱਕੋ ਹੁੰਦੀ ਹੈ। ਵੱਖੋ ਵੱਖਰੇ ਰੰਗਾਂ ਦੇ ਝੰਡੇ ਅੱਜ ਆਪਾਂ ਨੂੰ ਇਸ ਇਕੱਠ ਦੇ ਵਿੱਚ ਇੱਕ ਦਿਖਾਈ ਦਿੰਦੇ ਨੇ।
ਕੋਈ ਸਾਨੂੰ ਉਹਦਾ ਡਰ ਨਹੀਂ ਹੈਗਾ। ਅਸੀਂ ਸੈਂਟਰ ਦੀ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਵੀ ਇਹ ਪੰਜਾਬ ਆ, ਇਹ ਪਿੱਛੇ ਮੁੜਨ ਵਾਲਾ ਪੰਜਾਬ ਨਹੀਂ, ਇਹਨੇ ਅੱਗੇ ਨਹੀਂ ਵਧਣਾ।
ਸਾਥੀਓ, ਮੇਰਾ ਪਿੰਡ ਦਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਟਵਾਲ ਦਾ ਜਿਹੜਾ ਬੁਣਿਆ ਹੋਏਗਾ ਭੋਲਾ ਸਿੰਘ
ਉਹ ਤਾਂ ਗੋਲੀਆਂ ਮਾਰਦੇ ਨੇ, ਅੱਥਰੂ ਗੈਸ ਦੇ ਗੋਲੇ ਸੁੱਟਦੇ ਨੇ।
ਗੋਲੀਆਂ ਮਾਰਦੇ ਨੇ ਜੀ, ਦੇਖੋ ਉੱਥੇ ਜਾਵਾਂਗੇ ਸ਼ਹੀਦੀਆਂ 'ਚ ਮੰਨੇ ਜਾਵਾਂਗੇ, ਜੇ ਘਰ ਬੈਠੇ ਰਹਾਂਗੇ ਤਾਂ ਫਿਰ ਗੋਲੀਆਂ ਵੀ ਉਹਦੀ ਹੱਥ ਘਰ ਆ ਕੇ ਗੋਲੀਆਂ ਵੱਜਣਗੀਆਂ, ਫਿਰ ਉਹਦਾ ਕੋਈ ਫਾਇਦਾ ਨਹੀਂ। ਪਰ ਜੇ ਗੋਲੀਆਂ ਮਾਰਨ, ਚਾਹੇ ਜੋ ਮਰਜ਼ੀ ਮਾਰਨ, ਚਾਹੇ ਸਾਨੂੰ ਜਾਨੋਂ ਮਾਰ ਦੇਣ, ਪਰ ਅਸੀਂ ਅੱਗੇ ਨੂੰ ਵਧਣਾ ਸੀ, ਪਿੱਛੇ ਨੂੰ ਨਾ ਪੰਜਾਬ ਮੁੜਿਆ ਨਾ ਨਹੀਂ ਮੁੜੀਏ।
ਜੀ, ਹਰ ਵਰਗ ਨਾਲ ਹੈ ਸਨ ਪੀਆਰਟੀਸੀ ਵਰਕਰ ਦੇ ਆਗੂ, ਜਿਨ੍ਹਾਂ ਨੇ ਅੱਜ ਪ੍ਰਾਈਵੇਟ ਬੱਸਾਂ ਤੇ ਸਰਕਾਰੀ ਬੱਸਾਂ ਨੂੰ ਬੰਦ ਕੀਤਾ ਹੋਇਆ। ਹਰੇਕ ਜਥੇਬੰਦੀ ਵੱਲੋਂ ਇਹਨਾਂ ਦਾ ਸਾਥ ਦਿੱਤਾ ਗਿਆ। ਤੁਹਾਨੂੰ ਇੱਕ ਵਾਰ ਤਸਵੀਰਾਂ ਵਿੱਚ ਫੇਰ ਦਿਖਾਵਾਂਗੇ ਕਿ ਭਾਰੀ ਇਕੱਠ ਦੇ ਵਿੱਚ ਚਾਰੋਂ ਪਾਸੇ ਪੁਲਿਸ ਬਲ ਮੌਜੂਦ ਹੈ। ਇਹਨਾਂ ਦੀ ਰ- ਅ, ਜੋ ਹੈ ਸਿਕਿਉਰਿਟੀ ਵਾਸਤੇ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਬੁਲਾਰੇ ਮਾਈਕ ਤੇ ਬੋਲ ਰਹੇ ਹਨ। ਵੱਡੀ ਗਿਣਤੀ ਵਿੱਚ ਕਿਸਾਨ ਆਏ ਹਨ। ਕਿਸਾਨਾਂ ਦੇ ਨਾਲ ਹੋਰ ਜਥੇਬੰਦਕ ਆਗੂ ਵੀ ਆਏ ਹਨ, ਜਿਨ੍ਹਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ, ਜੋ ਕਿ ਸਰਕਾਰ ਵੱਲੋਂ ਅ, ਬਾਰਡਰਾਂ ਤੇ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਹੋ ਰਿਹਾ ਹੈ, ਉਸ ਦੇ ਰੋਸ ਵਜੋਂ ਅੱਜ ਧਰਨਾ ਹੈ। ਅਠਾਰਾਂ ਤਰੀਕ ਤੋਂ ਬਾਅਦ ਸੰਯੁਕਤ ਅਠਾਰਾਂ ਤਰੀਕ ਨੂੰ ਸੰਯੁਕਤ ਮੋਰਚੇ ਦਾ ਜੋ ਅ, ਅ, ਜੋ ਮੀਟਿੰਗ ਹੈ, ਉਸ 'ਚ ਨਿਰਣੇ ਲਿਆ ਜਾਵੇਗਾ ਕਿ ਇਹਨਾਂ ਵੱਲੋਂ ਵੀ ਦਿੱਲੀ ਨੂੰ ਕਦੋਂ ਕੂਚ ਕੀਤਾ ਜਾਣਾ ਹੈ। ਸੰਗਰੂਰ ਤੋਂ ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ Sky News Punjab.
ਜਥੇਬੰਦੀਆਂ ਵੱਲੋਂ